ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਮੌਸਮ ਹੁਣ ਤੁਹਾਨੂੰ ਪਤਾ ਵੀ ਤਿੰਨ ਚਾਰ ਦਿਨ ਦਾ ਐਨ ਬੱਦਲਵਾਈ ਹੋਈ ਵੀ ਆ, ਹਨਾ। ਆਹ ਦੇਖੋ, ਐ ਹਨੇਰੀ ਜੀ ਵਾਲਾ ਮੌਸਮ ਬਣ ਗਿਆ ਅੱਜ ਤਾਂ। ਐਂ ਬੱਦਲਵਾਈ ਕਰਕੇ ਲੱਗਦਾ ਉਮੀਦ ਪੂਰੀ, ਹਰ ਰੋਜ਼ ਇਹ ਉਮੀਦ ਹੁੰਦੀ ਆ ਵੀ ਅੱਜ ਆਊਗਾ, ਅੱਜ ਆਊਗਾ, ਪਰ ਪੈਂਦਾ ਪੂੰਦਾ ਔਖਾ ਹੀ ਆ, ਹਨਾ। ਤੇ ਪੈਂਦਾ ਨਹੀਂ ਹੈ, ਕਈ ਦਿਨ ਹੋ ਗਏ ਮੀਂਹ ਨੂੰ ਦੇਖਦਿਆਂ ਨੂੰ। ਇੱਕ ਮੀਂਹ ਪੈ ਲਿਆ, ਚਲੋ ਚੰਗਾ ਜਿਹੜਾ ਪੈ ਲਿਆ। ਹੁਣ ਤਾਂ ਪਰ ਤਕਰੀਬਨ ਤਿੰਨ ਚਾਰ ਦਿਨ ਹੋ ਗਏ ਰੋਜ਼ ਹੀ ਸੋਚ ਲੈਂਦੇ ਆ ਵੀ ਅੱਜ ਪੈ ਜਾਣਾ ਯਾਰ, ਅੱਜ ਬੱਦਲ ਬਹੁਤ ਆ, ਨਹੀਂ ਅੱਜ ਪੈ ਜਾਣਾ ਯਾਰ, ਪਰ ਪੈਂਦਾ ਨਹੀਂ ਭਾਈ, ਹਨਾ। ਮਾਲਕ ਦੀ ਰਜ਼ਾ ਏ, ਜਦੋਂ ਉਹਦੀ ਮਰਜ਼ੀ ਹੋਈ ਉਦੋਂ ਹੀ ਪੈਣਾ। ਪਰ ਹੁਣ ਤੁਸੀਂ ਕਹਿਣਾ ਵੀ ਫੇਰ ਐਹੀ ਕਹੀ ਜਾਂਦਾ। ਅੱਜ ਉਮੀਦ ਉੱਦਾਂ ਬਾਈ ਬਹੁਤ ਆ, ਅੱਜ ਸੌ ਚੋਂ ਨੱਬੇ ਪਰਸੈਂਟ ਉਮੀਦ ਆ, ਕਿਉਂਕਿ ਇੱਧਰਲੀ ਸਾਈਡ ਨੂੰ ਤੁਸੀਂ ਦੇਖ ਸਕਦੇ ਇੱਧਰ ਨੂੰ ਬੱਦਲ ਬਹੁਤ ਆ, ਇੱਧਰ ਨੂੰ ਦੂਰ ਨਾ ਬੱਦਲ ਕਾਫੀ ਆ, ਇੱਧਰ ਵਾਲਾ ਬੱਦਲ ਹਰੇਕ ਵਾਰ ਪੈ ਕੇ ਵੀ ਜਾਂਦਾ, ਹਨਾ। ਬਾਕੀ ਚਲੋ ਦੇਖਦੇ ਆ ਕੀ ਬਣਦਾ। ਤੇ ਲਓ ਭਾਈ, ਮੌਸਮ ਹੋਇਆ ਵਾ ਬਹੁਤ ਠੰਡਾ ਹੈਂ। ਹੁਣ ਥੋੜ੍ਹਾ ਜਿਹਾ ਵਿਹਲੇ ਤੇ ਹਜੇ ਫਿਲਹਾਲ। ਮੈਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਭਾਈ ਕੁਛ ਖਾਣੇ ਨੂੰ ਭੁੱਖ ਲੱਗੀ ਵੀ, ਮੈਂ ਕੋਈ ਖਾਣੇ ਨੂੰ ਬਣਾ। ਹੂੰ ਤੇ ਭਾਈ ਮੈਡਮ ਨੇ ਵੀ ਸੁਣ ਲਈ ਗੱਲ, ਜਲਦੀ ਉਹ ਅੱਜ ਤਾਂ ਜੀ ਆਪ ਦਾ ਵੀ ਕਰਦਾ ਹੋਣਾ, ਕਿਉਂਕਿ ਭੁੱਖ ਆਪ ਨੂੰ ਵੀ ਲੱਗੀ ਵੀ ਹੋਣੀ ਆ। ਤੇ ਕਹਿੰਦੀ ਚਲੋ ਬਣਾ ਲੈਂਦੇ ਆ ਫਿਰ। ਤਾਂ ਕਰਕੇ ਹੁਣ ਕੜਾਹੀ ਲਈ ਭਾਈ ਧਰ, ਹਨਾ। ਤੇ ਦੇਖਦੇ ਆ ਫਿਰ ਹੁਣ ਕੀ ਬਣਦਾ, ਕੀ ਬਣਾਉਂਦੇ ਆ, ਹਨਾ। ਫਿਰ ਮੈਨੂੰ ਲੱਗਦਾ ਵੀ ਤੇ ਚਲੋ ਆ ਜਾਓ ਫਿਰ ਚੱਲਦੇ ਆ, ਹਨਾ, ਦੇਖਦੇ ਆ ਕੀ ਬਣਦਾ ਕੀ ਨਹੀਂ। ਇਹਦਾ ਭਾਈ ਹੁਣ ਬਣੇ ਤੇ ਪਤਾ ਲੱਗੂਗਾ। ਕਹੀ ਜਾਂਦੇ ਆ ਵੀ ਕੋਈ ਬਣਾਉਣਾ ਬਣਾਉਣਾ, ਤੁਸੀਂ ਬਹਿ ਜਾਓ, ਤੁਸੀਂ ਖਾਣੇ ਵਾਲੇ ਬਣੋ, ਤੁਹਾਨੂੰ ਕੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਖਾਣੇ ਵਾਲੇ ਬਣ ਜਾਂਦੇ ਅਸੀਂ, ਹਨਾ। ਤੇ ਆ ਜਾਓ ਫਿਰ ਦੇਖਦੇ ਆ ਹੁਣ ਕੀ ਬਣਨ ਲੱਗਿਆ ਭਾਈ, ਉੱਧਰ ਮਿਲਦੇ ਆ ਜਾ ਕੇ। ਹਾਂਜੀ ਮੈਡਮ ਜੀ, ਕਿਆ ਖਿਲਾਉਣਾ ਫਿਰ ਅੱਜ?
ਅੱਜ ਦੇਖਿਓ ਜੀ ਤੁਸੀਂ, ਬੋਇਲ ਕਰ ਲਏ ਆਪਾਂ ਨੇ ਆਲੂ।
ਹਾਂ।
ਠੀਕ ਆ, ਲੂਣ ਪਾਤਾ ਜੀ ਮੈਂ। ਹਾਂ।
ਹਾਂ।
ਆਹ ਦੀਦੀ ਥੋੜਾ ਜਿਹਾ ਗਰਮ ਮਸਾਲਾ ਬਣਾ ਲੈਂਦੇ ਆ ਘਰੇ ਆਪਾਂ, ਜਿਹੜਾ ਧਨੀਆ ਧੁਨੀਆ ਜੇ ਹੁੰਦੇ ਆ ਆਪਣੇ ਹਿਸਾਬ ਤੇ, ਉਹਨਾਂ ਨੂੰ ਗ੍ਰਾਈਂਡ ਜਿਹਾ ਕਰ ਲੈਂਦੇ ਹੁੰਦੇ ਆ।
ਹਾਂ। ਜਿਹੜਾ ਅੱਛਾ, ਸਾਰੀਆਂ ਆਈਟਮਾਂ ਆਪ ਪਾ ਕੇ। ਠੀਕ ਆ।
ਠੀਕ ਆ, ਥੋੜੀ ਜਿਹੀ ਲਾਲ ਮਿਰਚ ਪਾ ਲੈਣੀ ਆਪਾਂ ਨੇ।
ਠੀਕ ਆ, ਠੀਕ ਆ। ਥੋੜ੍ਹੀ ਜਿਹੀ ਪਾਣੀ ਲਾਲ ਮਿਰਚ ਹੈ ਵਿੱਚ। ਪਹਿਲਾਂ ਆਲੂ ਪਾਏ ਵੀ ਹੈ ਬੋਇਲ ਕਰਕੇ।
ਆਲੂ ਪਾਏ ਵੇ ਜੀ ਬੋਇਲ ਕਰਕੇ, ਇਹ ਹੋ ਜਾਣਾ ਬੰਦ।
ਇੱਧਰ ਮਾਤਾ ਜੀ ਵੀ ਆ ਗਏ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣ ਦੇਖਦੀ ਹਾਂ ਕਿਆ ਬਣਾਉਣ ਲੱਗੀ ਮੇਰੀ ਬਹੂ।
ਲੈ ਭਾਈ ਸੱਤ।
ਕੋਲ ਬੈਠ ਕੇ ਦੇਖਾ।
ਆਹ ਮਿਰਚਾਂ ਤੇ ਆਦਾ,
ਅੱਛਾ, ਮਿਰਚਾਂ ਤੇ ਆਦਾ ਭਾਈ, ਠੀਕ ਆ।
ਮਿਰਚਾਂ ਨਾ ਇਹ ਤੇਜ਼ ਆ ਥੋੜੀ ਜੀਆਂ।
ਬਸ ਇਹ ਕਰ ਲਏ ਉਹ ਪਾ ਲੈ
ਹਾਂ।
ਹਾਂਜੀ ਹਾਂਜੀ, ਆਹ ਝਾੜ ਦੋ ਵਿੱਚ ਥੋੜਾ ਜਿਹਾ ਆਪਾਂ ਮਸਾਲਾ ਜਿਹੜਾ ਘਰ ਪਿਆ ਯੂਜ਼ ਕਰ ਲੈਂਦੇ, ਸਵਾਦੇ ਬਣਨਾ।
ਸਮਾਨ।
ਮੰਮੀ ਆਹ ਝਾੜ ਦੋ ਵਿੱਚ ਇਹਦੇ।
ਠੀਕ।
ਅੱਛਾ,
ਨਹੀਂ ਭਾਈ, ਲੱਗਦੀ ਤਾਂ ਆਈਟਮ ਕੋਈ ਨਵੀਂ ਜੀ ਉਹ ਇਹ ਮੈਨੂੰ ਕਿਤੇ ਪਰੌਂਠੇ ਹੀ ਤਾਂ ਨਹੀਂ ਖਿਲਾ ਦੇਣੇ ਬਣਾ ਕੇ।
ਹਾਂ ਹਾਂ, ਇਹਦੇ ਵਿੱਚ ਪਰੌਂਠੇ ਬਣਨਗੇ।
ਅੱਛਾ, ਕੜਾਹੀ ਵੀ ਰੱਖੀ ਵੀ ਆ।
ਕੜਾਹੀ 'ਚ ਪਰੌਂਠੇ ਬਣਨੇ ਆ।
ਕੜਾਹੀ 'ਚ ਪਰੌਂਠੇ ਬਣਾਉਣੇ।
ਹਾਂਜੀ ਹਾਂ।
ਉਹ ਮੈਂ ਕਿਹਾ ਕਿਆ ਪਤਾ ਬਾਪਾ ਜੀ।
ਹਾਂ,
ਲਓ ਜੀ ਭਾਈ ਦੇ
ਲੈ
ਬੰਦਾ ਭਾਅ ਵਾਲਾ ਹੁੰਦਾ, ਪਕੌੜੇ ਪਹਿਲਾਂ ਪਕਾਉਣ ਲੱਗ ਜਾਂਦੇ ਆ।
ਉਹ ਵੀ
ਨਹੀਂ, ਦਿਲ ਨਹੀਂ ਕਰਦਾ ਤੁਹਾਡਾ ਪਾਪਾ ਜੀ ਖਾਣ ਨੂੰ? ਮੈਨੂੰ ਆਏ ਦੱਸ ਦੋ।
ਨਾ ਠੀਕ ਆ ਫਿਰ ਪਕੌੜੇ ਨਾ ਨਾਲੇ ਨਹੀਂ।
ਹੈ ਪਾਪਾ ਜਵਾਬ ਦੇ ਦੂਗਾ ਪਕੌੜੇ।
ਪਾਪਾ ਜੀ ਜਦੇ ਕਹਿੰਦੇ ਨੇ ਕਚੌਰੀਆਂ ਬਣਨੀਆਂ ਚਾਹੀਦੀਆਂ,
ਹਾਂ,
ਹਾਂ,
ਤਾਂ ਤੁਹਾਨੂੰ ਪੁੱਛਦੀ।
ਨਾਲੇ ਖਾਣੇ ਨਾਲੇ ਖਾਣੇ ਬਾਪਾ ਜੀ ਨੇ ਸਭ ਤੇ ਪਹਿਲਾਂ ਆਪ ਆ ਭੱਜ ਕੇ।
ਹੋਰ
ਹੈਂ ਦੱਸ।
ਚਲੋ ਕੋਈ
ਇਹ ਤਾਂ ਹੋ ਨਹੀਂ ਸਕਦਾ ਪਾਪਾ ਨਾ ਖਾਵੇ। ਪਾਪੇ ਨੇ ਕਹਣਾ ਲੈ ਇਹ ਤਾਂ ਵਧੀਆ ਬਣ ਗਈ, ਨਰਮ ਚੀਜ਼ ਹੈ। ਹੈਂ, ਪਕੌੜੇ ਤਾਂ ਕਰਮਾਂ ਨਾਲ ਹੀ ਮਿਲਦੇ ਆ।
ਹਾਂ ਸਹੀ ਗੱਲ।
ਚਲੋ
ਬਗੈਰ ਬਗੈਰ ਦੰਦਾਂ ਤੇ ਜਾਂਦੇ ਹੁੰਦੇ ਨੇ।
ਬਗੈਰ ਦੰਦਾਂ ਤੇ।
ਹੋਰ
ਹਾਂ, ਗੱਲ ਨੂੰ ਹੋਵੇ ਪਾਪਾ ਚਾਹ ਦਾ ਗਲਾਸ ਕੰਗਣੀ ਵਾਲਾ।
ਹਾਂ,
ਮਾੜਾ ਸਿਲੰਡਰ ਪਿੱਛੇ
ਹਾਂ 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 ਲੈ ਪਾਪਾ
ਉਹ ਡੈਡੀ ਜੀ ਦਾ।
ਸਾਹਮਣੇ ਸਿਲੰਡਰ ਪਿੱਛੇ ਨੂੰ ਕਰ ਦੇ ਪੁੱਤ, ਮਾੜਾ ਜਿਹਾ ਕੰਧ ਗਿਆ।
ਜੀ ਦੇ ਮੂੰਹ ਆ ਤਾਂ ਹੁਣ ਆਉਣ ਲੱਗ ਗਿਆ ਪਾਣੀ ਚਾਹ ਦਾ ਨਾਮ ਸੁਣ ਕੇ। ਇੱਧਰ ਸਾਡਾ ਲੱਡੂ ਘੁੰਮ ਰਿਹਾ ਜੀ। ਓ ਲੱਡੂ, ਹਾਂਜੀ ਓਏ
ਹਾਂ, ਮੈਂ ਲੱਡੂ
ਭਾਈ ਨੂੰ ਦੇਖ ਲਓ।
ਲੱਡੂ।
ਹੋਰ ਮੈਂ ਕਿਹਾ ਐਂ ਘੁਮਾਈਏ ਇਹਨੂੰ।
ਮੈਂ ਸੋਹਣਾ ਪੁੱਤ, ਸੋਹਣੀ ਮੂੰਗਰੀ।
ਨਾ ਨਾ ਠੀਕ ਆ।
ਹੋਰ
ਅੱਜ ਮੈਂ ਕਹਿੰਦਾ ਮੰਮੀ ਪਹਿਲੀ ਦੀ ਪਹਿਲੀ ਵਾਰ ਬਿਠਾਇਆ ਇਹਦੇ ਚ।
ਸਵੇਰੋਂ ਬਿਠਾ ਲਿਆ, ਦੂਈ ਵਾਰ ਬਿਠਾਇਆ।
ਇਹ ਵੀ ਖਾ ਲਿਆ ਦਾ।
ਹੁਣ ਘੁਮਾ ਸੁੱਖੀ ਲੈ ਕੇ ਦੇਖੀ ਕਿਹੜਾ ਉਹ
ਹਾਂ
ਖਾਸੇ ਬੜੇ
ਤਿੰਗੜਦਾ।
ਟਿੰਗੜਦਾ ਜਦ ਰੁਕਦੇ ਫਿਰ ਫਿਰ
ਲੈ ਕੇ ਆਈ ਜਿਹ ਚ ਬ੍ਰੈਡ ਡੁੱਬ।
ਹਾਂ, ਫੇਰ ਹੁੰਦਾ, ਨਹੀਂ ਤਾਂ ਘੁਮਾਈਏ ਫੇਰ ਠੀਕ ਹੈ।
ਟਿੰਗੜਦਾ। ਹਾਂ, ਜੇ ਘਮਾਈ ਜਾਓ ਫਿਰ ਘੁੰਮੀ ਜਾਂਦਾ।
ਹੋਰ ਫੇਰ ਠੀਕ ਖੁਸ਼ ਹੈ ਫੇਰ।
ਹੂੰ
ਹੁਣ ਦੇਖ ਆਲੇ ਦੁਆਲੇ ਦੇਖੀ ਜਾਂਦਾ।
ਸਹੀ ਗੱਲ ਆ।
ਮੇਰੇ ਪੁੱਤ ਸੋਹਣਾ ਸਿਰ ਵਾਹਤਾ।
ਅੱਜ ਇੱਕ ਗਰਾਰੀ ਫਸ ਗਈ ਤੀ।
ਕਿਆ ਹੋ ਗਿਆ ਤਾਂ?
ਪਤਾ ਕਿਆ ਹੋਇਆ? ਇੱਕ ਤਾਂ ਤੁਸੀਂ ਮੈਦਾ ਲੈ ਕੇ ਆਏ ਤੇ ਇੱਕ ਤੁਸੀਂ ਲੈ ਕੇ ਆਏ ਤੇ ਅਰਾਰੋਟ।
ਹਾਂ
ਕੱਲੇ ਕੱਲੇ ਨੂੰ ਮੈਂ ਦਿਖਾਉਂਦੀ ਫਿਰਾਂ ਕਿਆ ਹੈ।
ਉਹ ਕੋਈ ਮਕੈਨਿਕ ਬੁਲਾ ਲੈਣਾ ਦਾ
ਸਾਨੂੰ ਸਾਨੂੰ ਇੱਕ ਜਿਹੀ ਲੱਗੀ ਜਾਂਦਾ।
ਇੱਕ ਜਿਹੀ ਸੇਮ ਜਿਹਾ ਲੱਗਿਆ।
ਕਰਾਰੀ ਫਸ ਗਈ।
ਉਹ ਨਹੀਂ ਮੈਂ ਹਾਂ
ਫੇਰ ਬਾਅਦ ਚ ਦਿਮਾਗ ਲੜਾਇਆ ਵੀ ਮੈਦਾ ਜ਼ਿਆਦਾ ਚਿੱਟਾ ਹੁੰਦਾ।
ਨਹੀਂ ਜ਼ਿਆਦਾ ਚਿੱਟਾ ਵੀ ਮੈਂ ਇਹਦੀ ਨਿਸ਼ਾਨੀ ਦੱਸਦਾ ਤੁਹਾਨੂੰ।
ਹੂੰ
ਜਿਹੜਾ ਮੈਦਾ ਹੁੰਦਾ ਨਾ, ਉਹਨੂੰ ਲਿਫਾਫੇ ਤੇ ਇਦਾਂ ਫੜ ਕੇ ਨਾ ਬਾਹਰ ਤੇ ਐਂ ਕਰਕੇ ਦੇਖਣਾ, ਉਹਨੇ ਲੈਣਾ ਰਹਿਣਾ ਮੁਲਾਇਮ ਜਿਹਾ।
ਹੂੰ
ਮੁਲਾਇਮ।
ਜਿਹੜਾ ਇਹ ਆ, ਇਹ ਐਂ ਫਸਦਾ ਹੁੰਦਾ ਐ, ਇਹਦੀ ਇਹਦੀ ਚੁਟਕੀ ਐਂ ਫਸੂਗੀ।
ਦੇਖੋ ਤਾਂ ਜੀ,
ਹੂੰ ਲਿਆ ਉਰੇ ਬੜਾ।
ਭਾਈ ਸਾਨੂੰ ਤਾਂ ਕੁਛ ਨਹੀਂ ਪਤਾ ਲੱਗਿਆ, ਹੁਣ ਤੂੰ ਦੇਖ ਲੈ ਭਾਈ।
ਇਹ ਤਾਂ ਮੈਨੂੰ ਤੁਸੀਂ ਮੈਦਾ ਹੀ ਚੱਕਿਆ ਵਾ ਲੱਗਦਾ।
ਇੱਕ ਹੋਰ ਪਈ ਹੈ ਇਹ ਜੀ। ਹਾਂ, ਇੱਕ ਹੋਰ ਲੈ ਕੇ ਆਈ।
ਮੈਨੂੰ
ਚੁਟਕੀ ਤੋਂ ਬਾਹਰ ਕੱਢ ਕੇ ਦੇਖੋ ਤੇ ਉੱਥੇ ਲਿਫਾਫੇ ਜਾਣੀ ਦੇਖਿਆ।
ਨਹੀਂ,
ਐਹੀ ਐਹੀ ਲੈ,
ਇੱਕ ਨਾ ਜਿੱਥੇ ਆਪਾਂ ਪਿਆਜ਼ ਰੱਖਦੇ ਹੁੰਦੇ, ਆਲੂ ਰੱਖਦੇ ਆ, ਉਹਦੇ ਉੱਪਰ ਹੀ ਮੈਂ ਰੱਖ ਕੇ ਆਈ ਹਾਂ, ਜਾਂ ਲਿਫਾਫੇ ਦੇ ਵਿੱਚ ਹੋਣਾ ਵਾਈਟ ਕਲਰ ਦੇ।
ਮੈਨੂੰ ਜਿੱਥੇ ਤੱਕ ਲੱਗਦਾ ਮੰਮੀ ਇਹ ਉਹੀ ਆ। ਜਦ ਚੀਜ਼ ਸੌਦਾ
ਇਹ ਪੜਕਣ ਜੇ ਪਰ ਹੈ।
ਜਦ ਮੰਮੀ ਸੌਦਾ ਆਂਦਾ ਹੁੰਦਾ, ਜਦ ਇਹਨੂੰ ਲਿਖ ਕੇ ਰੱਖ ਲਿਆ।
ਹੋਰ ਕਿਆ, ਪਰਚੀ ਪਾਤੀ,
ਹੋਰ ਕਿਆ ਯਾਰ, ਉਹੀ ਗਲਤੀ ਹੋ ਗਈ।
ਹਾਂ ਹੋਰ ਕਿਆ,
ਪਰਚੀ ਪਾ ਦੇ ਲਿਖ ਕੇ। ਵੈਸੇ ਲੱਗਦਾ ਇਹੀ ਆ, ਦੇਖੀ ਪੀਲਾ ਪੀਲਾ ਜਾ।
ਮੈਂ ਵੀ ਉਹੀ ਕਹਿੰਦੀ ਆ, ਜਿਹੜਾ ਮੈਦਾ ਉਹ ਜ਼ਿਆਦਾ ਚਿੱਟਾ ਏ ਜੀ।
ਹੁਣ ਏਦਾਂ ਆਈਡੀਆ ਜਾ
ਮੈਦਾ ਤਾਂ ਚਿੱਟਾ ਪਿਆ ਹੁੰਦਾ।
ਚੱਲ ਦੇਖੀ ਜਾਉਂਗੇ ਹੁਣ ਪਾ।
ਮੇਰੀ ਗੱਲ ਸੁਣੋ, ਪਾ ਕੇ ਦੇਖ ਲੈਂਦੇ ਆ ਵੀ ਮੈਦੇ ਨੇ ਉਹ ਵੀ ਕਿਹੜਾ ਇੰਨਾ ਖਰਾਬ ਕਰਨਾ।
ਹਾਂ
ਜੇ ਤਾਂ ਜੁੜ ਗਿਆ ਸਮਝ ਲਓ ਅਰਾਰੋਟ ਆ, ਨਹੀਂ ਉਹ ਦੂਸਰਾ ਪਿਆ ਹੀ ਹੈ ਜਿਹਨੂੰ ਮੈਦਾ ਸਮਝਦੇ ਹੋ, ਪਾ ਲੂੰਗੇ ਵਿੱਚ।
ਹੂੰ ਹਾਂ ਹੋਰ ਕਿਆ, ਉਹ ਪਾ ਲੂੰਗੇ।
ਮੈਂ ਤਾਂ ਕਿਹਾ ਮਿੱਸਾ ਹੀ ਕਰਦੇ, ਥੋੜਾ ਥੋੜਾ ਦੋਹੇ ਪਾ ਲੈ।
ਮੰਮੀ
ਇਹ ਵੀ ਠੀਕ ਆ ਗੱਲ।
ਹੋਰ ਕਿਆ, ਮੈਂ ਤਾਂ ਮੈਂ ਤਾਂ ਆਪਣੀ ਅਮ, ਕਮਜ਼ੋਰੀ ਪੂਰੀ ਕਰ ਦੂੰਗਾ, ਇਹ ਅਰਾਰੋਟ ਆਪਣੀ ਪੂਰੀ ਕਰ ਦੂੰਗਾ।
ਹਾਂ, ਅਰਾਰੋਟ ਆਪਣਾ ਕਰ ਦੂੰਗਾ ਭਾਈ, ਗੱਲ ਸਹੀ, ਗੱਲ ਵੀ ਇਹ
ਹੋਰ
ਹੂੰ ਆਹ ਦਿਖਾਈ ਮਾਮੇ ਨੂੰ ਫੜਾਈ।
ਵੀ ਠੀਕ ਆ। ਲਿਆ ਦਿਖਾ ਹੀ ਦਿਖਾ।
ਕਰ।
ਆ ਹੈ ਅਰਾਰੋਟ ਆ ਹੈ।
ਪੱਕਾ ਲਿਆ ਫਿਰ ਆ ਦੇ।
ਲੈ ਦੇਖ ਮੰਮੀ ਮਾੜਾ ਜਿਹਾ ਚੁਟਕੀ ਭਰ ਕੇ ਇਹਦੀ।
ਚੱਲ,
ਆ ਜਾ,
ਇਹ ਮੋਟਾ ਮੋਟਾ ਜਿਹਾ ਹੈ।
ਬੈਠ ਜਾ ਬੈਠ ਜਾ ਉਰੀ ਬੈਠ ਜਾ।
ਹਾਂ, ਬਾਕੀ ਇਹੀ ਆ ਮੈਨੂੰ ਲੱਗਦਾ ਜਿੱਥੇ ਤੱਕ। ਬਾਕੀ
ਚਲੋ ਆਹ ਪਾ ਲੈਨੇ ਆ, ਕਿਆ ਹੁੰਦਾ।
ਚੱਲ ਹੁਣ ਉਹੀ ਗੱਲ ਪਹਿਲਾਂ ਵਾਲੀ ਹੋ ਜੂਗੀ ਜੇ ਨਹੀਂ ਸਹੀ ਫਿਰ।
ਲੈ ਦੇਖ ਲਓ ਮੰਮੀ ਹੁਣ ਤੁਸੀਂ।
ਉਹ ਨਹੀਂ, ਪਰ ਸੌ ਚ ਨੱਬੇ ਪਰਸੈਂਟ ਮੈਨੂੰ ਯਕੀਨ ਆ ਵੀ ਇਹੀ ਆ।
ਹਮ।
ਹਾਂ
ਬਾਬਿਆਂ ਦਾ ਨਾਂ ਲੈ ਕੇ ਪਾ ਲੈਨੇ, ਮਹਾਰਾਜ ਆਪੇ ਦੇਖੂਗਾ।
ਹਾਂ, ਅਰਾਰੋਟ ਵੈਸੇ ਘੱਟ ਯੂਜ਼ ਕਰਨਾ ਚਾਹੀਦਾ।
ਇਹ ਜੋੜਨ ਨੂੰ ਯੂਜ਼ ਕਰਨਾ ਬਸ ਬਸ।
ਹਾਂ, ਥੋੜਾ ਥੋੜਾ ਥੋੜਾ।
ਥੋੜਾ ਪਾਇਓ, ਕਿਤੇ ਮਿੱਠਾ ਸੋਡਾ ਨਾ ਹੋਊਗਾ।
ਲੈ
ਲੈ ਮਿੱਠਾ ਸੋਡਾ ਅਸੀਂ ਦੇਖਣੇ ਚੈੱਕ ਕਰਨੇ ਬੈਠੇ ਆ ਕੋਲ। ਹਾਂ,
ਕਦੇ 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 ਬਾ
ਮੰਮੀ ਬੈਠੀ ਮੰਮੀ।
ਉਈਆਂ ਥੋੜਾ ਮਿੱਠੇ ਸੋਡੇ ਦੀ ਲੈਟੀਆਂ ਲਵਾਣੀਆਂ, ਅਸੀਂ ਪਹਿਲਾਂ ਚੈੱਕ ਕਰ ਲਿਆ।
ਕਿਤੇ ਛਾਲਾ ਕਿਤੇ ਛਾਲਾ ਮਰਾ ਨੂੰ।
ਕਦੇ ਛਾਲਾ ਮਰਾ ਦੇਵੇ। ਆਹ ਗੱਲ ਵੀ
ਨਾ ਨਾ, ਅਸੀਂ
ਇਹਨੂੰ ਆਹ ਪਾ
ਠੀਕ ਆ।
ਚੈੱਕ ਕਰ ਲਿਆ ਭਾਈ,
ਇਹਨੂੰ
ਹਾਂ,
ਸਾਨੂੰ ਨਿਆਣੇ ਜ਼ਿਆਦਾ ਜ਼ਰੂਰੀ ਆ।
ਆਹ ਤੇਲ ਪਾ ਦੇ ਵਿੱਚ
ਹੋਰ ਆ ਮਲਾ ਪੁੱਤ
ਫਿਰ ਤਾਂ ਫਿਰ ਤਾਂ ਚੋ ਹੋ ਗਈਆਂ ਮੈਸਾਂ।
ਇਹ।
ਚੁਨਿਆ ਚੁਨਿਆ ਜਿਆ ਝੂਟੇ ਲੈਂਦਾ, ਝੂਟੇ ਲੈਂਦਾ ਪੁੱਤ, ਲੈ ਲੋ ਝੂਟੇ,
ਇਹਨੂੰ ਨੀਂਦ ਆਉਣ ਨੀਂਦ ਆਉਣ ਲੱਗ ਗਈ ਮੰਮੀ।
ਮੰਮੀ ਨੂੰ ਫੜਾ, ਮੰਮੀ ਫੋਨ।
ਲੈ ਲੋ ਝੂਟੇ, ਮੇਰੇ ਝੂਟੇ ਲੈ ਲੋ ਚੁੰਨੀਆਂ ਜੀ, ਚੁੰਨੀਆਂ ਜੀ।
ਨੀਂਦ ਆਉਂਦੀ, ਨੀ ਨੀਂਦ ਆਉਂਦੀ ਨੀਂਦ।
ਨੀਂਦ ਆਈ ਵੀ ਆ। ਪਾ ਦੇ ਪਾ ਦੇ ਪਾ ਦੇ
ਸੁੱਕੀ ਦੇ ਦੇ ਗੇੜੇ।
ਦੇ ਦੇ ਗੇੜਾ ਪੁੱਤ, ਇਹਦਾ ਤਿਆਰੀ ਚ ਆ ਹੁਣ ਸੌਣ ਦੀ ਚ।
ਦੇ ਦੋ ਕਿਹੜਾ ਦੇ ਦੋ ਮੇਰਾ ਪੁੱਤ।
ਇਹ 'ਚ ਵੀ ਤਾਂ ਨਿਆਣਾ ਉਹੀ ਸੌ ਜਾਂਦਾ, ਨੂਰ ਵੀ ਸੌ ਜਾਂਦੀ ਤੀ।
ਹਾਂ, ਸਹੀ ਗੱਲ ਆ।
ਚੱਲ ਬਸ।
ਲਓ ਜੀ, ਪੈ ਗਿਆ ਤੇਲ ਕੜਾਹੀ 'ਚ। ਬਸ ਇਹਨਾਂ ਨਾ ਫੂਕੋ, ਬਹੁਤ ਮਹਿੰਗਾ ਏ।
ਰਮਨ ਚੁੰਨੀ ਸਾਂਭ ਲੈ ਆਪਣੀ, ਚੁੰਨੀ ਤਾਂ ਫਸਾਈ ਵੀ ਐ।
ਅੱਛਾ ਹੁਣ ਮਹਿੰਗਾ ਹੋ ਗਿਆ।
ਹਾਂ,
ਜਦ ਕਹਿੰਦੇ ਤੇ ਸਰੋਂ ਪਿਹਾ ਲਿਓ, ਜਦ ਨਹੀਂ ਤੁਹਾਨੂੰ ਮਹਿੰਗਾ ਦਿਖਦਾ ਕੁਛ।
ਚੁੰਨੀ ਸਾਂਭ ਇੱਧਰ ਤੇ,
ਉਹ ਲੈ ਕੇ ਜਾਊਂਗਾ ਹੁਣ ਮੈਂ, ਕਿਆ ਕਰਾਂ, ਮੇਰਾ ਟਾਈਮ ਹੀ ਨਹੀਂ ਲੱਗਦਾ।
ਬਾ ਤੁਹਾਡੇ ਕੋਲ ਟਾਈਮ ਹੀ ਨਹੀਂ, ਪਰ ਪੈਸੇ ਖਰਚਣ ਨੂੰ ਟਾਈਮ ਆ। ਫਿਰ ਜੇ ਤੁਹਾਤੇ ਮੰਗ ਲਓ ਫਿਰ ਤੁਸੀਂ ਕਹਿ ਦਿੰਦੇ ਆ ਮੇਰੇ ਕੋਲ ਪੈਸੇ ਨਹੀਂ ਹੈਗੇ।
ਇੱਧਰ ਰੱਖ ਤੇਲ ਪਾਸੇ ਨੂੰ।
ਹੋਰ ਕਿਆ, ਕੱਲ੍ਹ ਨੂੰ ਲੈ ਕੇ ਜਾਊਂਗਾ, ਦੇਖਦਾ ਕਹਾਣੀ ਕਢਾ ਕੇ ਲਿਆਨੇ ਘਰ।
ਹਾਂ ਦੇਖ ਲਓ, ਦੋ ਤਿੰਨ ਦਿਨਾਂ ਤੱਕ ਜਾਣਾ ਠੀਕ ਆ, ਨਹੀਂ ਮੈਂ ਤੇ ਮੰਮੀ ਨੇ ਸਕੂਟਰੀ ਪਰ ਲੈ ਜਾਣਾ, ਆਪੇ ਪਿਹਾ ਲਿਆਉਣਾ ਨਹੀਂ, ਆਪੇ ਕਢਾ ਲਿਆਉਣਾ ਤੇਲ ਫੇਰ ਨਾ
ਅੱਛਾ,
ਮੈਂ ਕਿਹਾ ਸਾਡੇ ਮੁੰਡਿਆਂ ਦਾ ਟਾਈਮ ਨਹੀਂ, ਸਾਡੇ ਮੁੰਡਿਆਂ ਦਾ ਭਾਈ ਟਾਈਮ ਨਹੀਂ।
ਟਾਈਮ ਨਹੀਂ। ਮੰਮੀ ਉੱਧਰ ਚੱਲੂਗੇ ਜਿਹੜੀ ਸਾਡੀ ਵਾਲੀ ਚ, ਉੱਧਰ ਚੱਲੂਗੇ,
ਹਾਂ, ਅੱਛਾ, ਚੱਲ ਕੋਈ ਨੀ।
ਨਾਲੇ ਬਣਾ ਕੇ ਲੈ ਕੇ ਆਉਂਗੇ ਵੀਡੀਓ, ਫਿਰ ਤੁਹਾਨੂੰ ਦਿਖਾ ਕੇ ਪਾਉਂਗੇ ਵੀਡੀਓ।
ਦੁਨੀਆ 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 ਨੇ ਕਹਿਣਾ ਦਸ ਮੁੰਡਿਆਂ ਦਾ ਟਾਈਮ ਨਹੀਂ, ਬਹੂ ਔਰ ਸੱਸ ਚੱਲੀ ਆ
ਹਾਂ,
ਕੋਈ ਨਾ
ਕਹਾਣੀ ਕਢਾਉਣ।
ਕੋਈ ਨਾ, ਮੈਂ ਹੀ ਕਢਾ ਲਿਆਉਂਗਾ ਕੱਲ ਕੋਲੇ, ਦੇਖਦਾ।
ਮੰਮੀ ਉਹ ਬਣ ਗਈ ਗੱਲ। ਦੇਖ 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 ਦੇਖ,
ਹੂੰ
ਬਣ ਗਈ ਗੱਲ।
ਜੁੜਤਾ ਗਿਆ ਦੇਖ।
ਸਵਰ ਕੇ ਲਾਵਾਂ ਇਹਨੂੰ,
ਬਣਾਉਣਾ ਕਿਆ ਐਂ ਤਾਂ ਦੱਸ।
ਦੇਖਦੀ ਆ ਯਾਰ, ਅਰਾਰੋਟ ਟਿੱਕੀ ਨਾਲ ਵੀ ਬਣਾਉਂਦੇ ਹੁੰਦੇ ਆ।
ਹੂੰ,
ਨਹੀਂ ਫਿਰ ਬੇਸਣ ਤਾਂ ਆਪਾਂ ਨੇ ਪਾ ਹੀ ਲੈਣਾ।
ਟਿੱਕੀਆਂ ਬਣਾਉਣੀਆਂ।
ਕੋਸ਼ਿਸ਼
ਹੂੰ,
ਸੋਚਦੇ ਆ ਹਜੇ।
ਹਜੇ ਤਾਂ ਜਾਰੀ ਆ ਸੋਚ।
ਇੱਕ ਬ੍ਰੈਡ ਵੀ ਮੰਗਾਏ ਆ, ਬ੍ਰੈਡਾਂ ਦਾ ਵੀ ਕੋਈ ਐਕਸਪੈਰੀਮੈਂਟ ਜਿਹਾ ਕਰਕੇ ਦੇਖਣਾ,
ਕਿਆ ਬਣਦਾ?
ਬੈਡਾਂ
ਦੇਖ ਲੈਂਦੇ ਉਹ ਤਾਂ ਮੰਮੀ ਮੈਨੂੰ ਆਹੀ ਯਾਰ ਨੋਟ ਲੱਗਦਾ।
ਬੈਟ ਨਹੀਂ, ਬ੍ਰੈਡ।
ਬ੍ਰੈਡਾਂ ਦਾ ਕਿਆ ਕਰਨਾ।
ਆ ਵੀ ਜੁੜ, ਆ ਦੇਖ ਮੰਮੀ, ਆ ਦੇਖੋ ਜੀ, ਜੁੜ ਕੇ ਆਓ।
ਕਹਿੰਦਾ ਬੈਡ। ਜੋੜਦਾ ਹੈ ਨਾ।
ਲਓ ਜੀ, ਤੇਲ ਹੋ ਰਿਹਾ ਗਰਮ। ਹਾਂ,
ਭਾਜੀ ਵੀ ਇੱਧਰ ਹੋ ਰਹੇ ਆ ਗਰਮ।
ਭਾਜੀ ਨੇ ਗਰਮ ਹੋਣਾ ਹੀ ਆ, ਡੰਗਰਾਂ ਦਾ ਟਾਈਮ ਹੋ ਗਿਆ, ਮੈਨੂੰ ਜਾਣ ਦਿਓ ਤੁਸੀਂ।
ਹੋਰ।
ਹੈਂ ਉਰੇ ਹੁਣ।
ਨਹੀਂ ਕਰੋ ਤੁਸੀਂ ਜਾਨੂ ਜਾਇਓ ਵਿੱਚ ਨੂੰ ਦੋ ਮੈਸਾਂ ਚੋਇਆਓ, ਜਾਨੂ ਅਸੀਂ ਟਰਾਈ ਕਰਕੇ ਦੇਖ ਲੈਂਦੇ ਵੀ ਬਣਦੀ ਆ, ਤੇ ਜੇ
ਹਾਂ
ਕੱਲ
ਹਾਂ,
ਬਣ ਗਈ ਫਿਰ ਤੁਹਾਨੂੰ ਬੁਲਾ ਲਾਂਗੇ।
ਨਾ ਕੱਲ ਆ ਭਾਜੀ ਗਰਮ ਸੀ, ਅੱਜ ਉਹ ਭਾਜੀ ਗਰਮ। ਕੱਲ ਤੁਸੀਂ ਇਕੱਲੇ ਚੋਣ ਲੱਗੇ ਸੀ, ਕੱਲ ਤੁਸੀਂ ਗਰਮ ਸੀਗੇ, ਅੱਜ ਉਹਨਾਂ ਦਾ ਟਾਈਮ ਆ, ਉਹ
ਕਾ ਉਹ
ਨਹੀਂ, ਕੱਲ ਨਹੀਂ ਤਾਂ ਇਹ
ਗਰਮ ਆ।
ਅੱਜ ਤਾਂ ਫਿਰ ਦੋ ਕੇ ਚੋਣੀਆਂ ਉਹਨੇ, ਮੈਂ ਚਲੇ ਜਾਣਾ ਜਦ ਤੱਕ।
ਨਹੀਂ।
ਹੋਰ ਕਿਆ,
ਮਾਲ ਸਾਰਾ ਟੱਬਰ ਸੂਲੀ ਤੇ ਟੰਗਣੇ ਵਾਲਾ ਕਰਿਆ ਹੁਣ ਇਕੱਲੇ ਮੈਂ ਫਸਾਈਆਂ।
ਹੋਰ ਕਿਆ ਫਿਰ।
ਉਹਦੇ ਕਿੱਧਰ ਗਈ ਉਹਦੇ?
ਦਬਕਾ ਹੁੰਦਾ ਟਰੰਪ ਦਾ, ਦਬਕਾ ਦੇਖ ਲਓ ਕਿੰਨਾ ਅਮਰੀਕਾ ਵਾਲੇ ਦਾ
ਤਾਂ ਮੈਂ ਕਹਿੰਦੀ ਲੈ ਜਾਓ ਪਾਣੀ ਨਹੀਂ ਤੇ ਭਾਜੀ ਨੇ ਗਾਲਾਂ ਹੀ ਆਉਣੀਆਂ, ਭਾਜੋ ਫਟਾਫਟ ਲੈ ਕੇ ਜਾਓ।
ਦਬਕਾ ਚਾਹੀਦਾ।
ਹਾਂ,
ਫੇਰ ਜੇ ਹੁਣ ਬੰਦੇ ਨੇ ਦੱਸ ਨਿੰਬੂ ਪਾਣੀ ਕਹਿ ਤਾ ਬਣਾਣੇ ਨੂੰ,
ਤਾਂ ਉਹ ਦਬਕਾ ਹੋ ਗਿਆ ਹੈ।
ਦਬਕਾ ਹੋ ਗਿਆ। ਮੰਮੀ ਦੱਸ ਹੈ
ਨਿੰਬੂ ਪਾਣੀ ਦਬਕਾ ਦੀਦੀ।
ਨਾ ਨਾ, ਔਰ ਉਹ ਪੁਦੀਨਾ ਲੈ ਕੇ ਆਈ
ਉਹ ਤੇਰੀ
ਉਹ ਤਾਂ
ਵਿੱਕੀ ਤੋਂ।
ਆ ਦੇਖ ਨੂਰੂ, ਸਤਿ ਸ੍ਰੀ ਅਕਾਲ।
ਆਏ ਆ, ਜਿਹੜੀ ਗਰਮੀ ਚੜੀ ਵੀ ਹੁੰਦੀ ਨਾ, ਉਹ ਠੰਡੀ ਕਰ ਦਿੰਦੀ ਆ।
ਸਤਿ ਸ੍ਰੀ ਅਕਾਲ।
ਸਕੰਜਵੀ ਪਾ ਕੇ ਪੱਕਣੀ।
ਕਿਆ ਲੈ ਤੂੰ ਪੁਦੀਨਾ ਲੈ ਕੇ ਆਈ, ਥੱਲੇ ਸਿੱਟ ਤਾਂ ਫਿਰ ਹੱਥ 'ਚ ਫੜਾਈ ਦਾ ਪੁੱਤ।
ਉਹ ਦੇਖ ਲੈ, ਕਿੰਨਾ ਤੋੜ ਤੋੜ ਕੇ ਲਿਆਂਦੀ। ਲੈ ਹੁਣ ਤਾਂ।
ਹਾਂ, ਉਰੇ ਆ, ਉਰੇ ਆ, ਉਰੇ ਆ, ਮੇਰੀ ਗੱਲ ਸੁਣ, ਉਰੇ ਆ,
ਦੇਖਦੀ ਮਾੜੀ ਜਿਹੀ ਛੋਟੀ ਜਿਹੀ ਬਣਾ ਕੇ ਦੇਖਾਂ ਪਹਿਲਾਂ।
ਪੁਦੀਨਾ ਬਹੁਤ ਸੋਹਣਾ ਹੋ ਗਿਆ ਮੀਂਹ ਪੈਣੇ ਕਰਕੇ ਆਪਣਾ।
ਉਰੇ ਆ, ਇਹ ਉਰੇ ਆ ਮੇਰਾ ਪੁੱਤ।
ਦੀਦੀ
ਇੱਕ
ਹਾਂ, ਚਟਣੀ ਵੀ ਕੁੱਟ ਲਓ ਇੱਕ ਤਰੀ
ਮਾੜੀ ਜਿਹੀ ਪਲੇਟ ਲਿਆ ਦਿਓ ਜੀ, ਕੱਢ ਕੇ ਰੱਖ
ਇਹ ਲੈ,
ਚਟਣੀ ਜੀ ਜੀ।
ਦੇਵਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੈਕ ਕੈਮਰਾ ਘਮਾਈਏ। ਇਹ ਬੁਲਾ ਦੀ ਸਤਿ ਸ਼੍ਰੀ ਅਕਾਲ। ਆਏ ਹਾਏ ਆਏ ਹਾਏ, ਪੱਪ ਪੱਪ ਆਏ, ਇੱਕ ਹੋ ਕਰ ਦੇ,
ਪਾਪ ਵੀ ਕਰ ਦੇ। ਚਾਚੂ ਆਏ।
ਤੇਲ ਦੀ ਵਾਸ਼ਨਾ ਘਟ ਕੇ ਪੁਦੀਨੇ ਦੀ ਜ਼ਿਆਦਾ ਆਉਣ ਲੱਗ ਗਈ।
ਆਏ ਇੱਕ ਹੋ ਕਰ ਦੇ, ਇੱਕ ਕਰ ਦੇ, ਇੱਕ ਹੋ ਕਰ, ਜੋ ਊਂ ਕਰਕੇ ਕਰ ਦੇ,
ਹੂੰ।
ਪੁਦੀਨਾ ਦੇਖ ਲਓ ਕਿਆ ਚੀਜ਼ ਹੈ।
ਹੋਰ ਇਹ ਲਾਲ ਲਾਈਟ ਕਾਹਤੇ ਛੱਡਦਾ ਏ?
ਊਂ ਆਏ ਲੱਡੂ ਜਾ ਸਾਡਾ ਲੱਡੂ।
ਹੇਠਾਂ ਨਿਕਲਦੀ ਇਹਦੀ ਲਾਲ।
ਬਾਏ ਕਰ ਦੇ, ਚੱਲ ਬਾਏ ਕਰ ਦੇ, ਬਾਏ ਬਾਏ ਬਾਏ। ਲਓ ਜੀ ਬਾਈ, ਵਿੱਚ ਪਾ ਤਾਂ ਦਿੱਤੀ ਹੁਣ ਬਣਾ ਕੇ ਟਿੱਕੀ ਜੀ, ਮਹਾਰਾਜ ਦਾ ਲੈ ਕੇ ਨਾਮ ਹੈ।
ਮਹਾਰਾਜ ਦਾ ਨਾਮ ਲੈ ਕੇ
ਪ੍ਰਭੂ ਕਾ ਲੈ ਕੇ ਨਾਮ ਸ਼ੁਰੂ ਕਰੋ ਕੰਮ।
ਸ਼ੁਰੂ ਕਰੋ।
ਹਾਂ, ਸ਼ੁਰੂ ਕਰੋ ਕੰਮ, ਪ੍ਰਭੂ ਕਾ ਲੈ ਕੇ ਨਾਮ।
ਮਹਾਰਾਜ ਵੀ, ਮਹਾਰਾਜ ਵੀ ਸ਼ੁਰੂ ਹੋਣੇ ਵਾਲਾ ਹੈ।
ਆ ਚੱਲੀ ਆ।
ਵਾਹ, ਪਰ ਰੱਬ ਵੀ ਤਿਆਰੀ ਚ ਆ ਪੂਰੀ ਚ। ਕੁਛ ਨਹੀਂ ਪਤਾ ਕਿਹੜੇ ਟਾਈਮ ਪੜਾਕਾ ਪਾ ਦੇਣਾ ਰੱਬ ਨੇ ਵੀ। ਆਹ ਚਿੜੀਆਂ ਜਿਹੀਆਂ ਉੜਦੀਆਂ ਛੋਟ ਛੋਟੀਆਂ, ਮੀਂਹ ਦੀ ਨਿਸ਼ਾਨੀ ਹੁੰਦੀ ਆ ਕਹਿੰਦੇ। ਬਾਕੀ ਭਾਈ ਹੁਣ
ਆਲੂ ਤੁਸੀਂ ਕੱਢ ਲਏ ਆ, ਮੀਂਹ ਰੱਬ ਨੇ ਪਾ ਦੇਣਾ।
ਹਾਂ,
ਹਲਦੀ ਲੂਣ ਮਿਰਚ ਮਸਾਲਾ ਪਾ ਦਿਓ, ਸਬਜ਼ੀ ਆਪੇ ਬਣ ਜਾਣੀ।
ਆਹੋ, ਇਹਦੇ ਇਹਦੇ 'ਚ ਪਾ ਦਿਓ ਲੂਣ ਮਿਰਚ ਮਸਾਲਾ। ਨਹੀਂ ਫਿਰ
ਲਾਲ ਹਰੀ ਲਾਈਟ ਛੱਡਦਾ ਇਹ।
ਹਰੀ ਲੈ ਉਹ ਹਾਂ,
ਸੈੱਟ ਜਾਂ ਨਹੀਂ ਹੈ? ਮੈਂ ਕਹਿੰਦੀ ਉਹ ਦੇਖ ਹੇਠਾਂ ਨੂੰ ਅੱਗ ਨਿਕਲਦੀ ਹੈ।
ਉਹ ਉਹ ਬੈਠੀ ਵੀ ਨਹੀਂ, ਮੈਂ ਪਹਿਲਾਂ ਹੀ ਕਿਹਾ ਤਾ
ਇਹਦੇ ਉੱਪਰ ਕੁਛ ਨਹੀਂ ਰਿਹਾ।
ਹੂੰ, ਸੈੱਟ ਨਹੀਂ ਬੈਠਾ ਵਾ ਉਹ।
ਸੈੱਟ ਨਹੀਂ ਬੈਠੀ ਵੀ ਉਹ, ਮੈਂ ਕਿਹਾ ਨਹੀਂ ਤਾਂ
ਫੜਦਾ ਨਹੀਂ।
ਇਹ ਤਾਂ ਪਹਿਲੀ ਵਾਰ ਸੁਣਿਆ ਹਰੀ ਲਾਈਟ ਕਰ।
ਹਰੀ ਲਾਈਟ ਹੋਰ।
ਉਹ ਦੇਖ ਦੇਖ ਲਾ, ਉਹ ਦੇਖ।
ਉਹ ਮੈਂ ਕਿਹਾ ਤਾਂ ਇਹਨਾਂ ਨੂੰ, ਮੈਂ ਜਦੇ ਕਿਹਾ ਤਾ,
ਹਾਂ, ਉਹ ਸੈੱਟ ਨਹੀਂ ਹੈਗਾ ਉੱਪਰ।
ਆਹ ਬਾਲ ਲੈ ਇੱਧਰ ਵਾਲਾ।
ਜਦ ਮੈਡਮ ਕਹਿੰਦੀ ਹਜੇ ਕਿਹੜਾ ਬਾਲਣੀ ਆ ਇਹ, ਔਕਣੀ ਬਾਲਤੀ। ਹੁਣ ਪੌਣਾ ਲਿਆਓ ਚੱਕ ਕੇ, ਹੁਣ ਇਹਨੂੰ ਚੱਕ ਕੇ ਉਹ ਪਹਿਲਾਂ ਉਹਨੂੰ ਸੈੱਟ ਕਰੋ ਹੱਥ ਨਾਲ।
ਪੁੱਤ ਪੌਣਾ ਲੈ ਕੇ ਆਈ ਅੰਦਰ ਹਰੀ ਟੋਕਰੀ ਚ।
ਹੱਥ ਨਾਲ ਕਰੋ ਹੁਣ ਸੈੱਟ।
ਆ ਜਾਓ, ਆ ਜਾਓ ਦੀਦੀ, ਫੜੀ ਕੈਮਰਾ।
ਲਿਆਓ ਨਾ
ਦੇਖ ਤਾਂ ਸਹੀ।
ਮੈਂ ਤੁਸੀਂ
ਦੀਦੀ ਫੜਿਓ ਜੀ।
ਉਹ ਦੇਖ ਕਿੰਨੀ ਜਲਦੀ ਆ,
ਹਾਂ, ਛਈਆਂ ਪਈਆਂ ਪਈਆਂ।
ਉਹ ਕਿੰਨੀ ਜਲਦੀ ਦੇਖ।
ਆਪੇ ਠੀਕ ਹੈ।
ਕਿਉਂ ਤਕਲੀਫ?
ਕਹਿੰਦੀ ਹੱਥ ਨਾ ਕਰੋ ਤੇ
ਤਕਲੀਫ ਤਾਂ ਤਕਲੀਫ ਹੈ,
ਕਦੀ ਕਦੀ ਤਾਂ ਸਾਨੂੰ ਮੌਕਾ ਮਿਲਦਾ, ਅਸੀਂ ਜਦੇ ਗੱਲ ਤਾਂ ਕੈਚ ਕਰਨੀ ਹੁੰਦੀ ਆ।
ਲੈ।
ਤਕਲੀਫ ਤਾਂ ਜੀ ਤਕਲੀਫ ਇਹ ਹੈ।
ਹੋਣਾ ਲਿਆਂਦਾ
ਆਹ ਨਹੀਂ ਲੈ
ਉਹ ਚਿਮਟਾ ਹੋਣਾ ਇੱਥੇ ਪਿਆ ਮੰਮੀ।
ਚਿਮਟੇ ਦਾ ਕੜਾਹੀ ਚੱਕੋ ਜੀ।
ਚਿਮਟੇ ਰੱਖ
ਓਹੋ, ਕੜਾਹੀ ਨਹੀਂ, ਉਹਨੂੰ ਸੈੱਟ ਕਰਨੇ ਨੂੰ ਕਹਿੰਦਾ ਮੈਂ,
ਨਹੀਂ ਉਹ
ਉਹਨੂੰ ਸੈੱਟ ਨਹੀਂ ਹੋਣਾ, ਇਕਣਾ ਨਹੀਂ ਹੋਣਾ, ਰਹਿਣ ਦੇ ਤੂੰ, ਰਹਿਣ ਦੇ।
ਉਹ ਗਿਰ ਨਾ ਜਾਵੇ ਕੜਾਹੀ। ਇੱਕ ਮਿੰਟ ਰੁਕ ਜਾਓ ਮਾੜਾ ਜਿਹਾ, ਕੜਾਹੀ ਆਜਣ ਤੋਂ ਚਿਮਟਾ।
ਉਹ ਜੈਸਮੀਨ ਦੇ ਪੈਰ ਨੂੰ
ਹਾਂ, ਉਹ ਤੂੰ ਖੜ ਜਾ ਇੱਕ ਮਿੰਟ ਯਾਰ।
ਆ ਮੰਮੀ, ਚੁੰਨੀ ਨੂੰ ਨਹੀਂ ਲੱਗਦੀ ਅੱਗ।
ਦੇਖੀ ਨੇਰੀ ਚੜ ਗਈ।
ਤੇ ਮੈਂ ਨਹੀਂ ਫੂਕੀ।
ਲੈ ਜੀ, ਨੇਰੀ ਆ ਗਈ ਮਾਈ
ਤੇ
ਮੰਮੀ, ਆ ਖਾ ਕੇ ਦੇਖਿਓ ਥੋੜਾ ਜਿਹਾ।
ਜੋਰਾਂ ਸ਼ੋਰਾਂ ਦੀ।
ਇੱਕ ਤਾਂ ਰਮਨ ਵੀ ਅੰਦਰ ਬੈਠ ਗਈ।
ਕੀ ਕਰੋ ਕਰੋ ਅੰਦਰ ਜਿਹੜਾ
ਛੇਤੀ ਆ ਜਾ ਭਾਈ।
ਤਾਂ ਪਾਪਾ ਜੀ ਪੱਲੀ ਲਈ ਆਉਣੇ ਉੱਪਰ ਤਾਣਾ ਨੂੰ।
ਉੱਪਰੇ ਤਾਰ ਲਵਾਂ।
ਲਓ ਭਾਈ,
ਮੈਂ ਤਾਂ ਰੱਖਤਾ ਹੀ।
ਬੰਦ ਕਰ ਦੇ ਕੁੜੀ।
ਕਹੇ ਜੀ ਅੱਗ ਨਿਕਲਦੀ ਤੀ ਦੱਸ।
ਉਹ ਦੇਖੀ ਕਿੱਕਣਾ ਪਿਆ, ਦੇਖ ਤਾਂ।
ਮੈਂ ਕਿਹਾ ਮੰਮੀ ਇਹਨਾਂ ਨੂੰ ਪਹਿਲਾਂ ਹੀ।
ਬਸ ਸਾਰੀ ਗਲਤੀ ਮੰਮੀ ਰਵਿੰਦਰ ਦੀ ਆ, ਪੁੱਛੋ ਕਾਤੇ ਬੱਦਲ ਆਇਆ ਪਿਆ ਏ।
ਉਹ ਤਾਂ ਮੇਰੀ ਆਈ ਨੂੰ।
ਲੈ ਦੱਸ, ਹਾਂ ਹੁਣ ਹੋਇਆ ਸੈੱਟ ਬਸ।
ਡੰਡੀ ਇੱਧਰ ਕਰ, ਡੰਡੀ ਇੱਧਰ ਕਰ। ਆ ਠੀਕ ਆ।
ਆਹ ਵਿਚਾਰਾ ਧੂੰਆਂ ਹੀ ਮਾਰਨ ਲੱਗ ਪਿਆ ਆ ਦੇਖਿਓ।
ਉਹ ਨਹੀਂ, ਉਹ ਤੇਲ ਤੂਲ ਗਿਰ ਗਿਆ ਹੁਣ।
ਕੋਈ ਨਾ, ਤੇਲ ਤੂਲ ਗਿਰਿਆ, ਦੁੱਧ ਪਿਆ, ਦੁੱਧ ਪਿਆ ਵਾ ਹੋਣਾ।
ਆਹੋ, ਦੁੱਧ ਹਰ ਰੋਜ਼ ਤਾਂ ਦੁੱਧ
ਪਹਿਲਾਂ ਮੜੀ ਜੀ ਆਹ ਦੇਖੋ ਤਾਂ ਸਹੀ, ਖਾ ਕੇ ਨੂਣ ਮਿਰਚ ਰਲਾਉਣਾ ਕਿ ਰਲਾ ਲਈਏ।
ਲਿਆ ਉਹਨਾਂ ਨੂੰ ਕਰ। ਮੰਮੀ ਕਤੋਂ ਕਰ ਚੈੱਕ, ਮੇਨ ਸ਼ੈਫ ਸਾਡੇ ਘਰ ਦਾ।
ਗਰਮ ਪਈ ਆ।
ਗਰਮ ਪਈ ਆ।
ਉਧਰ ਵਿਚਾਰੀ ਨੂਰ ਝਾੜੂ ਲਾਉਣ ਲੱਗੀ ਵੀ ਆ।
ਨੂਰ ਨੂੰ ਕੰਮ ਦੇਖ ਲਓ ਤੁਸੀਂ ਕਿੰਨਾ ਹੈ।
ਹਾਂ ਨੂਰੂ, ਕਰ ਲੈ ਕਰ ਲੈ ਪੁੱਤ ਕੰਮ, ਇਹਦਾ ਬੇਲੀਆਂ ਸਾਰੀਆਂ, ਤੂੰ ਕਰ ਕੰਮ।
ਹੈਗਾ ਕੋਈ ਕੰਮੇ ਨਹੀਂ ਆ ਪੋਣਾ ਰੱਖ ਲੈ।
ਝਾੜੂ ਦੁੱਗਣਾ ਬੜਾ ਨਾਲ ਇਹ ਤੇ ਦੇਖ ਲਓ, ਫੇਰ ਵੀ ਝਾੜੂ ਮਾਰਦੀ ਫਿਰਦੀ।
ਓਏ
ਓ ਲੱਡੂ, ਓ ਲੱਡੂ। ਲਓ ਜੀ, ਮਾਤਾ ਲੱਗੇ ਚੈੱਕ ਕਰਨ।
ਠੀਕ ਆ।
ਠੀਕ ਆ ਮਾਤਾ ਜੀ, ਪਾਸ ਆ। ਮੈਂ ਇਹਨਾਂ ਨੂੰ ਸਿਖਾਈ ਵੀ ਕੁਕਿੰਗ।
ਬੜੇ ਸ਼ੈਫ,
ਦੀਦੀ ਕਹਿੰਦੇ ਨੇ ਕੁਕਿੰਗ ਸਿਖਾ ਕੇ।
ਬੜੇ ਸ਼ੈਫ।
ਹੂੰ
ਦੀਦੀ, ਆ ਖੋਲਿਓ, ਇੱਕ ਦੋ ਬ੍ਰੈਡ ਕੱਢਿਓ।
ਉਹ ਨੂਰੂ ਵੀ ਆ ਗਈ ਭਾਈ, ਨੂਰੂ ਨੂੰ ਵੀ ਦੋ।
ਉਹ ਤਾਂ ਕੰਮ ਹੈ।
ਨੂਰ ਨੇ ਜੇ ਇੱਕ ਦੇ ਤੈਨੂੰ ਕਹਿਣਾ ਆਲੂ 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 ਕਰੀ ਜਾਣਾ।
ਉਹਨੇ ਸਾਰਾ ਹੀ ਮੰਗੀ ਜਾਣਾ।
ਦੇ ਮਦਨ ਨੂੰ
ਆਲੂਆਂ ਦੀ ਤਾਂ ਪੂਰੀ ਫੈਨ ਆ ਇਹ।
ਨਿਆਣੇ
ਗਰਮ ਹੈ ਪੁੱਤ, ਗਰਮ।
ਲਓ ਜੀ, ਮੀਂਹ ਕਰਕੇ ਅਸੀਂ ਚੁੱਲ੍ਹਾ ਬਾਲਿਆ ਨਹੀਂ, ਚੁੱਲ੍ਹਾ ਹੋਇਆ ਢਕਿਆ ਵਾ।
ਹਾਈ,
ਹੂੰ ਟੱਪ ਥੱਲੇ।
ਉਹ ਫੜਾ ਦੋ।
ਚੁੱਲ੍ਹਾ ਤਾਂ ਨਹੀਂ ਬਾਲਿਆ, ਇਹਨੂੰ ਚੱਕ ਕੇ ਤਾਂ ਅੰਦਰ ਨੱਠ ਲੂੰਗੇ।
ਦੇ ਆਪ ਤਾਂ ਬ੍ਰੈਡ ਦੇਈ।
ਆਹੋ ਹਾਂ, ਕਿਤੇ ਅੱਧਾ ਘੰਟਾ ਪਹਿਲਾਂ ਅੱਗ ਬਾਲਣ ਪਰ ਲਾਉਂਗੇ,
ਚੁੱਲ੍ਹਾ ਕਾ ਚੱਕ ਕਿੱਥੇ ਜਾਊਂਗਾ ਤੂੰ? ਹੋਰ ਫੇਰ ਸਾਨੂੰ ਅਜੇ ਤਿਆਰੀ ਕਰਨੀ ਆ।
ਜਿਹਨਾਂ ਨੂੰ ਮੀਂਹ ਆ ਜਾਵੇ।
ਪੈਕਟ
ਗਰਮ ਹੈ ਪੁੱਤ, ਗਰਮ ਹੈ। ਫੂਕ ਮਾਰ ਪਹਿਲਾਂ, ਫੂਕ ਮਾਰ। ਆ ਦੇ ਫੂਕ ਵੱਜ ਗਈ। ਮਾਰ ਫੂਕ, ਫੂਕ ਮਾਰ, ਗਰਮ ਪਿਆ, ਫੂਕ ਮਾਰ।
ਇੱਕ ਮਿੰਟ ਦੀਦੀ, ਉਹ ਪਾਣੀ
ਫੂਕ ਜ਼ਿਆਦਾ ਬੜੀ ਨਹੀਂ ਮਾਰਦੀ।
ਫੜ ਤਾਂ ਦੇਖ।
ਹੋਰ।
ਓਏ ਦੱਦੂ, ਤੈਨੂੰ ਚੜਿਆ ਨੀਂਦ ਨਹੀਂ ਹੈਗੀ, ਤੈਨੂੰ ਨੀਂਦ ਨਹੀਂ ਹੈਗੀ ਹੈ? ਇੱਕ ਤਾਂ ਮੱਖੀਆਂ ਤੰਗ ਕਰੀ ਜਾਂਦੀਆਂ ਵਿਚਾਰੇ ਨੂੰ। ਲਓ ਭਾਈ, ਇਹ ਬ੍ਰੈਡ ਵੀ ਨਾਲ ਚੱਕ ਲਏ ਤੁਸੀਂ, ਇਹ ਕਿਆ ਚੱਕਰ ਆ?
ਉਹ ਕੁਛ ਦੀਦੀ ਟਰਾਈ ਕਰਕੇ ਦੇਖਣ ਲੱਗੀ ਨਾਲ।
ਨਵਾਂ ਕੁਛ ਹੈ। ਬ੍ਰੈਡ ਡਬੋ ਲਿਆ ਜੀ ਪਾਣੀ 'ਚ।
ਇਹ ਅੱਛਾ।
ਟਰਾਈ ਕਰਕੇ ਦੇਖਣ ਲੱਗੇ ਆ ਇਹ ਵੀ ਏਦਾਂ ਵੀ ਕੁਝ ਹੋ ਸਕਦਾ ਹੈ।
ਅੱਛਾ,
ਇਹਦੇ ਚ ਮਸਾਲਾ ਪਾ
ਇਹ ਵੀ ਕੋਈ
ਫਿਰ ਮੇਰੇ ਹੱਥਾਂ ਨੂੰ ਲੂਣ ਮਿਰਚ ਲੱਗ ਜਾਣਾ ਮੈਨੂੰ ਨਿਆਣੇ
ਸਿਸਟਮ ਆ,
ਚੱਲ ਕੋਈ ਨਾ, ਸਾਬਣ ਨਾਲ ਧੋ ਲਈ।
ਸਾਬਣ ਨਾਲ ਧੋ
ਉਹ ਤਾਂ ਇੱਧਰ ਹੋ ਸਾਬਣ।
ਕਿਆ ਬਾਤ ਹੈ। ਇਹ ਤਾਂ ਨਵੀਂ ਉਹ ਆਈਟਮ ਲੱਗਿਆ ਮੈਂ ਦੇਖਣ ਅੱਜ।
ਹੂੰ ਹੂੰ
ਗੋਲ ਗੋਲ ਪੇੜਾ,
ਇਹ ਤੇਰਾ ਕਿੱਥੇ ਰਹਿਣਾ ਮੈਨੂੰ ਲੱਗਦਾ।
ਟਰਾਈ ਕਰਕੇ ਦੇਖਦੇ ਆ, ਟਰਾਈ ਕਰਕੇ ਦੇਖਦੇ ਹਾਂ।
ਉਹ ਥੱਲੇ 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 ਥੱਲੇ।
ਆਏ ਆਏ ਕਰ ਲਾ। ਹਾਂ
ਹਾਂ, ਇਹ ਬਾਈ ਨਵਾਂ ਕਰਿਆ ਕੁਛ ਟਰਾਈ, ਬਣਾਤਾ ਪੇੜਾ ਬ੍ਰੈਡ ਦਾ।
ਬਸ
ਹੂੰ
ਕੱਪੜੇ ਜਿਹਾ ਕਰਦੇ, ਕੱਪੜੇ ਜਿਹਾ ਹੋਊਗਾ। ਹਾਂ ਨਾ
ਹਾਂ,
ਕੋਈ ਵੀ ਸ਼ੇਪ ਦੇ ਲਾ ਦੀਦੀ, ਵਧੀਆ ਬਣ ਗਿਆ ਇਹ। ਲਿਆ ਮੈਂ ਪਾਉਣੀ ਆ, ਤੂੰ ਹੋਰ ਬਣਾ ਲੈ।
ਚਲੋ ਇਹਨੂੰ ਟਰਾਈ ਕਰਕੇ ਦੇਖ ਤੂੰ ਵਿੱਚ ਜਿਹੜਾ ਉਹਨੂੰ ਵਿੱਚ ਜਾ ਕੇ ਵਿਚਾਰਾ
ਉਹ ਬ੍ਰੈਡ ਹੋਰ ਫੜਾਉਂਦੀ ਨੂਰੂ।
ਤੇ ਪੁੱਤ ਐਨੀ ਕਾਹਲੀ ਨਾ ਕਰ।
ਲਓ ਜੀ, ਇਹ ਆ ਲਓ ਪੈ ਗਿਆ ਵਿੱਚ ਇਹ।
ਮੈਂ ਚੱਕਾਂ
ਇਹ ਪਾਣੀ ਤਾਂ ਨਹੀਂ ਇਹਦੇ ਚ ਆਊਗਾ ਤੇਲ ਚ?
ਨਾ ਰੁਕੋ ਤਾਂ ਸਹੀ, ਦੇਖਣ ਤਾਂ ਤੂੰ ਟਰਾਈ ਕਰਕੇ ਕਿਹੜੇ ਪੈ- ਬਣਾ ਲਏ ਅੱਗੇ, ਪਹਿਲੀ ਵਾਰ ਤਾਂ ਲੱਗੇ ਬਣਾਉਣ।
ਹੂੰ ਚਲੋ ਦੇਖਦੇ ਹਾਂ ਜੀ, ਇਹ ਵੀ ਨਵੀਂ ਆਈਟਮ ਭਾਈ,
ਖਿਲਰਦਾ ਨਹੀਂ ਕਿਉਂਕਿ
ਨੂਰ ਪੁੱਤ ਇੱਧਰ ਆ ਜਾ
ਨਵੀਂ ਐ-
ਆਪਾਂ ਨੇ ਅਰਾਰੋਟ ਤਾਂ ਹੀ ਪਾਇਆ ਵੀ ਉਹ ਖਿਲਰੇ ਨਾ।
ਹਾਂ, ਦੇਖਦੇ ਹਾਂ ਜੀ ਇਹ ਚੀਜ਼ ਨੂੰ। ਨੂਰੂ ਇੱਧਰ ਆ ਪੁੱਤ, ਇੱਧਰ।
ਮੇਰੇ ਕੋਲ
ਨਹੀਂ ਪਕੌੜੇ ਚੰਗੀ ਤਰ੍ਹਾਂ ਫੁੱਲ ਜੂਗਾ।
ਹੂੰ
ਆ ਜਾ ਪੁੱਤ।
ਦੇਖਦੇ ਹਾਂ ਜੀ ਇਹ ਆਈਟਮ ਭਾਈ ਕੀ ਬਣਦੀ ਅੱਜ, ਨਵੀਂ ਆਈਟਮ ਹੈ ਇਹ। ਜੈਸਮੀਨ ਕਿਤੇ ਦੇਖੀ ਦੀ ਡਿਸ਼ ਇਹ ਹੈ? ਉਹ ਮੰਮੀ ਨੇ ਤਾਂ ਤੋੜੇ।
ਨਹੀਂ
ਹਾਂ
ਦੀਦੀ ਤੁਸੀਂ ਲੱਗੋ।
ਥੋੜਾ ਥੋੜਾ ਤਾਂ ਮੈਂ ਜਿਹੜਾ ਟੁੱਟ ਗਿਆ ਤਾਂ ਉਹਨੂੰ ਲੱਗੀ ਵੀ ਸੈੱਟ ਕਰਕੇ ਦੇਖ,
ਹਾਂ,
ਅੱਛਾ ਅੱਛਾ ਅੱਛਾ,
ਅੱਛਾ ਅੱਛਾ,
ਉਹਨੂੰ ਸੈੱਟ ਕਰਕੇ ਦੇਖਣ ਲੱਗੀ ਆ।
ਠੀਕ ਆ ਠੀਕ ਆ।
ਭਾਈ ਅਸੀਂ ਤੇ ਜੱਟ ਸੌਦਾ ਕਰਨਾ,
ਹਾਂ ਨਾ ਠੀਕ ਆ।
ਅਸੀਂ ਨਹੀਂ ਉਹ ਕਰਨਾ ਹੈਗਾ। ਅਸੀਂ ਤਾਂ ਨਾ ਜਿੱਕਣਾ ਅਸੀਂ ਕਚੋਰੀਆਂ ਬਣਾਉਂਦੇ ਆ,
ਹਾਂ
ਉਹ ਵੀ ਕਰ ਦੇਣਾ, ਬਸ ਚੱਕ ਦੇਣੇ ਫੱਟੇ।
ਹਾਂ
ਕਚੌਰੀਆਂ ਲੱਗੀਆਂ ਹੁਣ ਬਣ ਬ੍ਰੈਡ ਵਾਲੀਆਂ।
ਨਾ ਠੀਕ ਆ ਗੱਲ,
ਦੇਖਾਂ ਕਰਕੇ ਹੁਣ ਜਿਹੜੇ ਸਿੱਟੇ ਸਿੱਟਣਾ ਥੋੜਾ ਬ੍ਰੈਡ,
ਬਿਲਕੁਲ ਬਿਲਕੁਲ।
ਨਾ ਸੁੱਟਣਾ ਕਾਹਨੂੰ ਆ?
ਤੇ ਗੁਲਗੁਲੇ ਬਣਾ ਲਾ।
ਹੋਰ ਕਿਆ। ਹਾਂ ਦੇਖ ਤਾਂ ਬੰਦੇ ਗੁਲਗੁਲੇ ਸਮਝ ਲਓ, ਜੋ ਮਰਜ਼ੀ ਸਮਝ ਲਓ।
ਗੁਲਗੁਲੇ
ਹਾਂ
ਹੈਂ, ਗੁੜ ਤੇ ਗੁੜ ਤੇ ਆਟਾ ਘੋਲ ਲਾ।
ਪਾਪਾ ਜੀ, ਪਹਿਲਾਂ ਮੈਨੂੰ ਐਂ ਦੱਸੋ, ਸੁਲ੍ਹਾ ਹੋ ਗਈ?
ਉਹਨਾਂ ਨੂੰ
ਡੈਡੀ ਜੀ ਨਾ ਦਸ ਵਾਰ ਪੰਜਾਹ
ਲੈ ਉਹਦਾ
ਸੁਲਾ ਤਾਂ ਹੋਏ ਜਾਂਦੀ ਐ,
ਵਾਰ ਲੜਦੇ ਦਿਹਾੜੀ।
ਘੰਟਾ ਦੋ ਘੰਟੇ ਦਾ ਹੁੰਦਾ
ਪਾ ਦੋ ਪਾ ਦੋ ਵਿੱਚ ਦੀਦੀ, ਬੈਠ ਜਾ ਮੜ ਕੇ
ਘੰਟੇ ਦੋ ਘੰਟੇ ਦੀ ਉਹ ਹੁੰਦੀ ਆ ਲੜਾਈ।
ਹੋ।
ਹਾਂ
ਸੁਲਾ ਤਾਂ ਹੋਏ ਜਾਂਦੀ ਐ ਤੇ ਦੋ ਮਿੰਟ ਦੀ ਹੁੰਦੀ ਐ ਇਹ ਲੜਾਈ।
ਬਣਾ ਕੇ ਰੱਖ।
ਜਾਂ ਫੇਰ ਕਹਿੰਦੇ ਨਹੀਂ ਮੇਰਾ ਸਿਰ ਦੁਖਦਾ, ਕੋਈ ਗੋਲੀ ਓ ਲਿਆ ਦੇ।
ਵੀ ਭਾਈ ਸਿਰ ਦੁਖਦਾ, ਕੋਈ ਗੋਲੀ ਜਦੇ ਸੁਲ੍ਹਾ ਹੋ ਜਾਂਦੀ।
ਹਾਂ।
ਠੀਕ ਆ ਠੀਕ ਆ। ਤੇ ਲਓ ਜੀ ਬਾਈ, ਬ੍ਰੈਡਾਂ ਵਾਲੀ ਆਈਟਮ, ਦੂਜੀਆਂ ਆਈਟਮਾਂ ਮੈਨੂੰ ਲੱਗਦਾ ਟਿੱਕੀ ਵਾਲੀ ਕੈਂਸਲ ਹੀ ਹੋ ਗਈ ਆ, ਤਾਂ ਨਵੀਂ ਉਹ ਆਈਟਮ ਬਣ।
ਅਜੇ ਹੋ ਜਾਂਦੇ ਹੋ ਜਾਂਦੇ ਹੋ
ਯਾਰ ਇਹ ਵਧੀਆ ਲੱਗ ਰਹੀ ਆ, ਇਹ ਵੀ ਬਣਾ ਲੈਂਦੇ ਆ।
ਚੱਲ ਇਹ ਵੀ ਦੇਖ ਲੈਂਦੇ ਛੱਕ ਕੇ ਕਿਆ ਚੀਜ਼ ਆ।
ਟਿੱਕੀਆਂ ਤਾਂ ਆਪਾਂ ਬਾਹਰ ਰੋਪੜ ਰੋਪੜ ਖਾਈ ਜਾਂਦੇ, ਇਹ ਨਹੀਂ ਖਾਂਦੇ।
ਹਾਂ ਹਾਂ
ਨਹੀਂ ਹੁਣ ਆਪਾਂ ਰੋਪੜ ਦੱਸ ਕੇ ਆਉਣਾ ਪੈਣਾ ਭਾਈਆਂ ਨੂੰ ਵੀ ਏਦਾਂ ਬਣਾਉਣਾ।
ਇਹ ਨਹੀਂ ਖਾਧੀ, ਇਹ ਪਹਿਲੀ ਵਾਰ ਖਾਧੀ ਭਾਈ। ਤੁਸੀਂ ਇੱਕ ਬਣਾਏ ਕਰੋ।
ਹਾਂ
ਹਾਂ ਦਿਖਾਣੀ ਵੀਡੀਓ ਚ ਬਣਾ ਕੇ ਸੀ ਵੀ ਐ ਖਾਈ ਕਰੋ ਭਾਈ, ਬਣਾ ਕੇ ਕਰੋ ਤਾਂ ਤੁਹਾਡੀ ਦੁਕਾਨ ਚੱਲਣੀ ਹੈ।
ਆਹੋ ਦੇ। ਹਾਂ,
ਲੱਡੂ, ਬ੍ਰੈਡ ਕਾ ਲੱਡੂ।
ਇਹ ਵੀ
ਬ੍ਰੈਡ ਦਾ ਲੱਡੂ।
ਹੈਂ, ਆਹ ਤਾਂ ਕਚੌਰੀ ਜੀ ਬਣਾਤੀ ਬ੍ਰੈਡ ਦੀ ਤੁਸੀਂ।
ਫੇ ਹੁਣ ਮੈਂ ਤੁਹਾਨੂੰ ਦੱਸਿਆ ਤਾਂ ਹੈ ਤਾਂ
ਫਿਰ ਉਹ ਖਰਾਬ ਤਾਂ ਹੋ
ਅੱਛਾ, ਇਹ ਬ੍ਰੈਡ ਟੁੱਟਿਆ ਹੋਇਆ ਦਾ।
ਫੇ ਉਹੀ ਤਾਂ ਬਣਾਤਾ ਮੈਂ ਟਿੱਕੀ ਵਾਂਗੂ ਕਰਕੇ।
ਨੂਰ ਨੂਰ ਨੇ ਚੱਪਲਾਂ ਲੈ।
ਇੱਕ ਵਾਰ ਮੈਂ ਕਹਿੰਦਾ ਜੈਸਮੀਨ ਦੁਬਾਰਾ ਕੱਢ ਉਹਨੂੰ ਵਿੱਚ ਨੂੰ ਤੇਲ ਦੇ ਫੇਰ।
ਨੇ ਅੰਨਾ ਆਇਲੀ ਖਾਣਾ ਤੁਸੀਂ?
ਹਾਂ, ਆਇਲੀ ਨਹੀਂ,
ਉਹ ਠੀਕ ਆ ਉਹ। ਮੰਮੀ ਦੇਖ ਲਓ ਮਾੜਾ ਜਿਹਾ ਤੋੜ ਕੇ।
ਅੱਗੇ ਕਿਹੜਾ ਵਿਚਾਰਾ ਪਾਣੀ ਚ ਨਿਕਲਣ ਡਿਆ।
ਵਿੱਚ ਵਾਲਾ ਮਸਾਲਾ ਪੱਕ ਵਿੱਚ, ਮੰਮੀ ਵਿੱਚ ਵਾਲਾ ਮਸਾਲਾ ਪੱਕ ਜੂਗਾ ਇਹਦੇ।
ਨਹੀਂ ਬਿੰਦੇ ਪੱਕ ਗਿਆ ਮਸਾਲਾ, ਐ ਮਾੜੀ ਜਿਹੀ ਤਾਂ ਉਹ ਕਰਕੇ ਪਾ ਦੇ, ਐ ਕਰਕੇ ਪਾ ਦੇ ਜਸਮੀਨ।
ਨਹੀਂ, ਮੈਂ ਅੱਗੇ ਕਿਹੜਾ ਵਿਚਾਰਾ ਪਾਣੀ ਚ ਨਿਕਲਦਾ, ਤੇਲ ਚ ਹੀ ਨਿਕਲਦਾ।
ਮੰਮੀ ਇੰਨੇ ਨਾ ਰੱਖੋ, ਗੋਲੇ
ਉਹ ਨਹੀਂ, ਮੈਂ
ਮੋਟਾ ਹੀ ਰੱਖਣਾ।
ਰੱਖੋ ਗੋਲੇ।
ਜਿੱਦਾਂ ਕੱਚੀ ਕੱਚਾ ਨਹੀਂ ਕੱਢਦੇ ਹੁੰਦੇ ਪਹਿਲਾਂ ਇੱਕ ਵਾਰ ਪੂਰ, ਮੈਂ ਤਾਂ।
ਠੀਕ ਆ ਜੀ, ਓਕੇ।
ਖਾ ਕੇ ਦੇਖ ਲਿਓ, ਜੇ ਥੋੜਾ ਜਿਹਾ ਲੱਗੂਗਾ ਫਿਰ ਉਹ ਕਰ ਲਿਓ।
ਆ ਵੀ ਪਾ ਦੇ ਵਿੱਚ, ਪਾ
ਪਾ ਦਿੰਦੇ
ਤਗੜੇ ਤੇ ਪਾਉਣਾ।
ਅੱਟੇ ਤੇ ਪਾਉਂਦੇ ਬਸ ਬਣ ਚੱਲਿਆ। ਹਾਂ ਆ ਦੇਖੋ ਇੱਧਰ ਵਾਲਾ
ਹੋਰ ਪਾ, ਹੋਰ ਤਲ ਦੇ ਤੂੰ।
ਲਓ ਭਾਈ,
ਨੂਰ ਪੁੱਤ, ਚੱਪਲਾਂ ਹੋਰ ਬੜੀਆਂ ਪਾ ਲਾ, ਛੋਟੀਆਂ ਪਾਈਆਂ ਵੀਆਂ।
ਸੁੱਕੀ ਮੂੰਹ ਪਰ ਮੱਖੀ ਤਾਂ ਮੁੰਡੇ ਦੇ ਖਾ।
ਇਹ ਜੇ ਇਹਦੇ ਪਰ ਮੱਛਰਦਾਨੀ ਜੀ ਦੇ ਦਈਏ ਫਿਰ ਇਹਨੇ ਟਿਕਣਾ ਨਹੀਂ।
ਮੱਛਰਦਾਨੀ ਥੋੜਾ ਲਾਣੀ ਇਹਦੇ
ਜਿਹੜੀ ਛੋਟੀ ਜੀ ਆ
ਬੜੀ ਆੜੀ ਦੇ ਕੇ ਤੇ ਸੁੱਖੀ ਵਿੱਚੇ ਵਿੱਚ ਕਮਾਈ।
ਉਹ ਤਾਂ ਦੋਹਾਂ ਪਰੇ ਆ ਜਾਣੀ।
ਉਹੀ ਤਾਂ ਕਹਿੰਦੀ ਆ।
ਹਾਂ,
ਪਾ ਦੋ।
ਲਓ ਜੀ,
ਲੈ।
ਚਲੋ ਠੀਕ ਆ ਜੀ, ਫਿਰ ਹੁਣ ਕਰੀਏ ਕੰਮਕਾਰ ਭਾਈ ਮੱਝਾਂ ਦਾ ਹਨਾ। ਤੇ ਟਾਈਮ ਹੋ ਗਿਆ ਮੱਝਾਂ ਦਾ ਜੀ। ਉੱਪਰੋਂ ਬੱਦਲ ਬੋਲ ਰਿਹਾ, ਤੁਸੀਂ ਸੁਣਦੇ ਹੋਣੇ ਆ ਵੀ ਜੇ ਜ਼ਿਆਦਾ ਲੇਟ ਹੋ ਗਏ ਕੰਮ ਹੋ ਜਾਣਾ ਖਰਾਬ। ਬਾਕੀ ਅੱਗੇ ਦੀ ਵੀਡੀਓ ਜਿਹੜੀ ਆ ਜੀ ਉਹ ਵਾਈਫ ਵਾਲੇ ਚੈਨਲ ਤੇ ਹੋਊਗੀ ਜੀ। ਇੱਕ ਦੋ ਆਈਟਮਾਂ ਇਹਨਾਂ ਨੇ ਹੋਰ ਬਣਾਉਣੀਆਂ ਹਨਾ, ਉਹ ਵੀਡੀਓ ਤੁਸੀਂ ਜੈਸਮੀਨ ਮਾਹਲ ਬਲੌਗਸ ਤੇ ਸਰਚ ਮਾਰ ਕੇ ਉਹਦੇ ਤੇ ਦੇਖ ਸਕਦੇ ਆ ਜਦੋਂ ਮਰਜ਼ੀ ਹਨਾ। ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਉਹਨੂੰ ਵੀ ਚੈਨਲ ਨੂੰ ਜੈਸਮੀਨ ਮਾਹਲ ਬਲੌਗਸ ਵਾਲੇ ਨੂੰ ਵੀ, ਤੇ ਆਪਣੇ ਨੂੰ ਤਾਂ ਤੁਸੀਂ ਕੀਤਾ ਵੀ ਆ, ਜਿਹਨੇ ਨਹੀਂ ਕੀਤਾ ਮੇਰੇ ਵੀਰ ਨੇ ਉਹ ਵੀ ਕਰ ਲਵੇ ਹਨਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।